ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੇਰੇ ਸਲੂਨ ਤੇ ਕਹਿਣ ਡਿਆ, ਮੇਰੇ ਫੋਨ ਦੇ ਵਿੱਚ ਥੋੜੀ ਪ੍ਰੋਬਲਮ ਆਈ ਆ, ਉਹ ਮੈਂ ਸਹੀ ਕਰਵਾ ਲਿਆਵਾਂ। ਵੀ ਪਤਾ ਨਹੀਂ ਬਲੈਕ ਹੋਈ ਜਾਂਦੀ ਸਕਰੀਨ, ਕਦੀ ਬਲੈਕ ਹੋ ਜਾਂਦੀ, ਕਦੀ ਚੱਲ ਜਾਂਦੀ, ਐਦਾਂ ਕਰਕੇ ਕਰਨ ਡਿਆ ਤੇ ਪਤਾ ਨਹੀਂ ਕੀ ਚੱਕਰ ਪੈ ਗਿਆ ਵਾ। ਤੇ ਮੈਂ ਵਿਖਾ ਲਿਆਵਾਂ, ਭਰਾ ਹੀ ਆਪਣਾ ਇੱਕ, ਉਹਨੂੰ ਵਿਖਾ ਲਿਆਉਣਾ ਵਾ। ਤੇ ਸੋ ਹੁਣ ਮੈਂ ਚੱਲਿਆ ਵਾਂ, ਨਾਲੇ ਸਲੂਨ ਚੱਲੀਏ ਵੀ। Sandeep ਨੇ ਅੱਜ ਆ ਜਾਣਾ ਵਾ ਸ਼ਾਮੀ, ਕਹਿੰਦੇ ਸੀਗੇ ਵੀ ਲੈਣ ਆ ਜਾਓ ਸ਼ਾਮੀ, ਤੇ ਸ਼ਾਮੀ ਮੈਂ ਉਹਨੂੰ ਲੈ ਆਵਾਂਗਾ ਫਿਰ। ਤੇ ਭਾਜੀ ਹੁਣਾਂ ਵਾਲੀ ਗੱਡੀ ਹੈ ਇੱਥੇ ਰਾਤੀ ਲੱਗੀ ਰਹਿਣ ਦਿੱਤੀ ਸੀਗੀ। ਹਾਂ ਮੰਮੀ, ਬਾਏ। ਓਕੇ ਕੱਟੋ, ਚਲੋ ਕਲੈਪਿੰਗ ਕਰ। Happy birthday to you, happy birthday to.
Preeti.
ਚਲੋ ਖਵਾ ਤੇ ਦਿਓ ਯਾਰ, ਕੋਈ ਜਣਾ ਉਹਨਾਂ ਨੂੰ ਤੇ ਪਹਿਲਾਂ ਖਵਾਓ, ਮੈਮ ਨੂੰ ਖਵਾਓ। ਹਾਂ, ਖਵਾ ਦੋ, ਖਵਾ ਦੋ,
ਉਹ ਖਾ ਭਰਾਵਾ, ਜੇ ਕੇਕ ਖਵਾਉਣੇ ਤੇ ਖਾਣ ਹੀ ਨਹੀਂ ਡਿਆ। ਲੈ।
ਖਵਾਓ, ਖਵਾਓ, ਖਵਾਓ। ਹਾਂ, ਬੜਾ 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 ਆ, ਬੜਾ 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 ਮੈਂ ਕਿਹਾ ਹੈਪੀ ਬਰਥਡੇ ਮੁਬਾਰਕ।
ਬਸ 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 ਬਸ। ਹਾਂ, ਮੈਂ
ਓਕੇ, ਖਾ ਲਓ, ਖਾ ਲਓ।
ਠੀਕ ਨਹੀਂ ਆ।
ਬੱਸੇ ਚੱਲੇ, ਬੱਸੇ ਅੰਮ੍ਰਿਤਸਰ ਪਿੰਡ ਵਾਲੇ ਸੜੋ, ਬੱਸੇ ਚੱਲੇ ਆ। ਬਹਿ ਗਏ ਆ, ਕਿਰਾਇਆ ਕੱਢ ਲਿਆ 60 ਰੁਪਏ, ਇਹ 120 ਦੋ ਜਾਣਿਆਂ ਦਾ ਲੱਗਣਾ। ਚਲੋ ਜੀ, ਪਹੁੰਚ ਗਏ ਆਪਾਂ ਅੰਮ੍ਰਿਤਸਰ। ਹੁਣ ਇੱਥੇ ਹੁਣ ਬੈਟਰੀ 'ਚ ਬਈਏ ਤੇ ਮੈਨੂੰ ਨੀ ਪਤਾ ਉਹ ਏਰੀਆ ਕਿਹੜਾ ਵੱਜਦਾ ਆ। ਓਏ ਮੰਦਰ ਵਾਲਾ ਬਾਜ਼ਾਰ, ਸੱਚ ਮੰਦਰ ਵਾਲਾ ਬਾਜ਼ਾਰ। ਅਸੀਂ ਜਾਣਾ ਮੰਦਰ ਵਾਲੇ ਬਾਜ਼ਾਰ। ਇੱਥੇ ਹੁਣ ਬੈਟਰੀ ਫੜ ਲਈਏ। ਕਰੋ ਚੈੱਕ ਤੁਸੀਂ ਅੰਮ੍ਰਿਤਸਰ ਵਾਲਾ ਬੱਸ ਸਟੈਂਡ। ਇੱਥੇ ਭਰਾ ਸਾਡੀ ਬਾਜੀ ਪੈ ਗਈ ਮੇਰੀ Sandeep ਦੀ। ਇੱਥੇ ਐਦਾਂ ਬੈਠੇ ਅਸੀਂ, Sandeep ਦੀ ਨੀ ਬਾਜੀ ਪੈਣ ਦਿੱਤੀ, ਮੇਰੀ ਪੈ ਗਈ। ਐਦਾਂ ਬੈਠੇ ਤੇ ਉਹ ਪਾਣੀ ਬੜਾ ਸੀ ਤੇ ਟੋਇਆ ਆ ਗਿਆ, ਬੈਟਰੀ ਟੇਢੀ ਹੋ ਗਈ, ਪਲਟ ਗਈ। ਮੈਂ ਭੱਜ ਕੇ ਛਾਲ ਮਾਰ ਕੇ ਬੈਟਰੀ ਫੜ ਲਈ ਤੇ ਆਪ ਮੈਂ ਸਾਰਾ ਇਹਨਾਂ ਨਾਲ ਭੈਣ ਗਾਰੇ 'ਚ ਬੂਟ ਪਾਣੀ 'ਚ ਗੜੋਚ ਵੜੋਚ ਹੋ ਗਿਆ। ਤੇ
ਇੱਕ ਦਿਨ ਮੈਨੂੰ ਬੀਬੀਆਂ ਕਹਿੰਦੀਆਂ ਏਦਾਂ ਹੱਥ ਹੁਣ ਬਣਿਆ ਥੋੜਾ।
ਲੈ ਵੀ ਅਸੀਂ ਪਹੁੰਚ ਗਏ ਹੁਣ, ਬੈਟਰੀ ਤੇ ਉਤਰ ਗਏ ਆ, ਚੱਲੀਏ ਹੁਣ। ਕਿਹੜਾ ਬਾਜ਼ਾਰ ਆ ਮਣੀ ਭਲਾ ਇਹ? ਤੂੰ ਸਾਹਿਬ ਵਾਲਾ ਬਾਜ਼ਾਰ ਹੈ। ਕਰਦੇ ਵਾ ਤੇਰੇ ਇਹ ਚੱਲ ਚੱਲ, ਆਇਆ ਆਇਆ ਫੋਨ।
ਭਾਜੀ ਦਾ ਫੋਨ ਨਹੀਂ ਆਇਆ? ਭਾਜੀ ਦਾ ਫੋਨ ਨਹੀਂ ਆਇਆ?
ਉਹ ਤੇਰੀ ਭਲੀ ਹੋ ਜੇ ਓਏ, ਉਹ ਖੇਡਣ ਡਈ ਆ। ਕਿੰਨੀ ਅੱਛੀ ਕੀ ਲਸ਼ਕਾਤੀ ਗੱਡੀ ਹੈ। ਹਾਂ ਲੈ ਵੀ ਗੱਡੀ ਵੀ ਆਪਾਂ ਨੂੰ ਮਿਲ ਗਈ ਆ ਸਾਡੀ, ਤੇ Sandeep ਨੂੰ ਲੈ ਲਿਆ, ਹੁਣ ਘਰੇ ਚੱਲੇ ਆ। ਲੈ ਆਂਦੀ ਆ ਗੱਡੀ ਤੇ ਪਹੁੰਚ ਗਏ ਆ ਸਲੂਨ। ਕਰੋ ਬੰਦ, ਚੱਲੀਏ। ਪਹੁੰਚ ਗਏ ਆ ਘਰੇ ਆਪਾਂ ਹੁਣ। ਸਕੂਟਰੀ ਅੰਦਰ ਲਾਉਣੀ ਸਗੋਂ ਲਾਈ ਨਹੀਂ ਅਜੇ। ਆ ਲੱਭ ਗਈ ਇਹਦੀ ਬੈਲੀ Sandeep.
ਮੈਂ ਕਿਹਾ ਗੱਡੀ ਸ਼ਾਇਦ ਤੁਹਾਨੂੰ ਵੀ।
ਆਹ ਆ ਵੀ ਇੱਕ ਹੋਰ ਹੈਗੀ, ਦੋ ਹੀ ਆ। ਲੜੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ? ਮੰਮੀ ਸਤਿ ਸ਼੍ਰੀ ਅਕਾਲ।
ਹੋਰ ਸਭ ਠੀਕ ਠਾਕ?
ਕੀ ਹਾਲ ਜੀ? ਠੀਕ ਠਾਕ ਹੈ ਜੀ? ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚੰਗੀ ਤਰ੍ਹਾਂ।
ਠੀਕ ਆ।
ਖਾਣੇ ਬਣ
ਕੀ ਹੈ ਖਾਣੇ? ਦੋ ਕੀ ਖਾਣੇ ਵਾ? ਬੜੇ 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 ਆ ਜਿਹੜੇ ਹੱਥ ਤੇ ਆ। ਮੈਚ ਕਿੱਦਾਂ ਹੋਇਆ? ਨਹੀਂ ਸ਼ੁਰੂ ਹੋ ਜੇ ਲੈ ਡਿੱਗ ਪਈ ਫਣੀ ਕੁੜੀ।
ਇਹਨਾਂ ਥੋੜੀ ਆਉਂਦੀ ਇਹਦੇ ਨਾਲ, ਇਹਨਾਂ ਨਹੀਂ ਆਉਂਦੀ।
ਇਹਦੇ ਨਾਲ ਥੋੜੀ ਖੰਘ ਆਉਂਦੀ ਪੁੱਤ।
ਆਹੋ, ਇਹਦੇ ਨਾਲ ਥੋੜੀ, ਇਹ ਤਾਂ ਬੜੇ ਸੋਹਣੇ, ਇਹ ਬੜੇ ਸਵਾਦ।
ਨਹੀਂ, ਉਹ ਮੂੰਗਫਲੀ ਖਾਣੀ ਹੈ ਲਾ ਪੱਖੇ ਜਲਦੇ ਆ।
ਮੈਂ ਲਿਆਂਦੀ ਆ ਪਰ ਮੈਂ ਲੁਕਾ ਲਈ। ਮੈਂ ਖਾਣ ਡਿਆ ਸੀ। ਫਟਾਫਟ ਸਿੱਕੜ ਸੁੱਟ। ਮੈਂ ਹੱਥ ਬਣਾ ਦੀ ਹੁੰਦੀ ਹਾਂ, ਖਾ ਲਾ। ਹੂੰ।
ਸਵੇਰੇ ਫਿਰ ਸਕੂਲ ਛੱਡ ਕੇ ਆਉਣਾ ਜੇ ਨਾ ਖਾਓਗੇ, ਠੀਕ ਆ?
ਖਾ ਲੈਂਦੀ ਆ।
ਹਾਂ।
ਬੜੇ ਸਵਾਦ ਲੱਗਦੇ।
ਕੱਲ ਫਿਲਪ ਭਾਜੀ ਹੁਣਾਂ ਦੇ ਫੰਕਸ਼ਨ ਆ, ਉਹਨਾਂ ਦੇ ਆਪਣਾ ਬੇਟੇ ਦਾ ਬਰਥਡੇ ਆ, ਤੇ ਹਰਗੁਣ ਵਾਸਤੇ ਸੂਟ ਲੈਣ ਵਾਸਤੇ ਆਏ ਆਪਣਾ ਮਾਰਕੀਟ ਦੇ ਅੰਦਰ, ਇੱਧਰ ਸ਼ੇਰਾਂ ਵਾਲੇ ਦਰਵਾਜ਼ੇ ਵੱਲ। ਤਾਂ ਅੱਗੇ ਹੁਣ ਕਿਹੜੀ ਦੁਕਾਨ ਹੋ ਗਈ? ਅੱਗੇ ਬੰਦ ਹੋ ਗਈ ਹੋਣੀ।
ਜਿਹਦੇ ਕੋਲ ਲਿਆਂਦੇ ਆ, ਚੱਲ ਪੁੱਛ ਲੈਂਦੇ।
ਇੱਥੋਂ ਲੈ ਲਈਏ ਹੁਣ ਗੁੜੀਆ ਦਾ ਸੂਟ। ਕੀ ਆਂਦੀ ਆ? ਮੈਂ ਸਾਡੇ ਕਮਰੇ 'ਚ ਨਾ।
ਆਂਦੀ ਆਪਣੇ ਕਮਰੇ 'ਚ ਚਲ ਜਾ।
ਅੱਛਾ।
ਮੈਂ ਕਿਹਾ ਤੂੰ ਵੀ ਨਾ ਸਾਡੇ ਕਮਰੇ 'ਚ ਆ।
ਹਾਂ ਚੱਲ ਚੱਲ, ਤੂੰ ਵੀ ਨੀ।
ਤੂੰ ਵੀ ਨਾ ਸਾਡੇ ਕਮਰੇ 'ਚ ਆਈ।
ਅੱਜ ਇੰਡੀਆ ਦਾ ਪਾਕਿਸਤਾਨ ਦਾ ਮੈਚ ਲੱਗਾ ਹੋਇਆ ਵਾ ਤੇ ਆਪਾਂ ਦੇਖਣ ਦੇ ਆ। ਇੱਧਰ Sandeep ਲੱਗੀ ਰੋਟੀ ਲਾਉਣ ਮੇਰੇ ਵਾਸਤੇ। ਮੈਂ ਇੱਕੋ ਇੱਕੋ ਰੋਟੀ ਖਾਣੀ, ਦੋ ਨਾ ਬਣਾਓ ਯਾਰ, ਇੱਕੋ ਖਾਣੀ। ਅੱਜ ਸਾਗ ਬਣਿਆ ਸੀ ਤਾਂ ਕਰਕੇ ਮੈਂ ਕਿਹਾ ਰੋਟੀ ਖਾ ਲੈਂਦੇ। Sandeep ਨੇ ਉੱਦਾਂ ਚੌਲ ਬਣਾਏ, ਫਿਰ ਉਹ ਖਾਦੇ ਨਹੀਂ ਮੈਂ, ਦਿਲ ਨਹੀਂ ਕੀਤਾ। ਉਧਰ ਕਹਿੰਦੀ ਚੱਲ ਦਾਦਾ ਖੇਡੀਏ।
ਲੋ ਜੀ, ਹਾਂ, ਤੈਨੂੰ ਦੱਸਣਾ।
Presenting 003.
ਹਾਂ, ਇੱਥੇ ਗੱਲ ਪੜ੍ਹਨੀ।
ਕੀ ਰੋਟੀ ਬਣਾਉਣ ਡਈ ਆ?
ਡਿਜ਼ਾਈਨ।
ਲੈ।
ਲੈ।
ਆਵਾ ਚੁੰਗੀ ਤੋਂ ਕਰਨ ਲੱਗ।
ਡੈਡੀ ਨੇ ਆਟਾ ਉਹਨੂੰ ਦਿੱਤਾ ਤੇ ਉਹ ਡਿਜ਼ਾਈਨ ਪਾਉਂਦੀ ਹੈ, ਉਹ ਉੱਤੇ ਟੋਕਰੀ ਰੱਖ ਕੇ ਨਾ ਤੇ ਉਹ ਡਿਜ਼ਾਈਨ ਜਿਹਾ ਪਾਉਂਦੀ ਹੈ। ਤੇ ਹੈਂ, ਜਦੋਂ ਵੱਡੀ ਹੋ ਗਈ ਤੇ ਭਾਵੇਂ ਕਵੇ ਮੈਨੂੰ ਤੇ ਪਿਆਰ ਨਹੀਂ ਕੀਤਾ ਦਾਦਾ ਨੇ।
ਨਹੀਂ ਆਤਾ।
ਉਹ ਲੱਭਾਂ ਚ ਸਬੂਤ ਵਾਧੂ।
ਤੇ ਉਹ ਵਿਚਾਰਾ ਵੇਖ ਸਹੀ ਕਿੱਦਾਂ ਨਿਆਣੇ ਵਾਂਗੂ ਕਰਨ ਡਿਆ, ਆਟਾ ਕਰਕੇ ਗੋਲ ਜਿਹਾ ਤੇ ਦੇਣ ਡਿਆ।
ਲੋ ਤੇ ਜਾ ਰੋਟੀ ਬਣਾਵਾਂ ਪਹਿਲਾਂ।
ਉਦਾਂ ਇਹ ਆ ਵੀ ਆਪ ਜੋ ਮਰਜ਼ੀ ਮੈਨੂੰ ਕਹਿ ਲੈ, ਤੇ ਤੇਰੇ ਦਾਦੇ ਨੂੰ ਮੇਰੇ ਨਾਲ ਉੱਚੀ ਨਹੀਂ ਗੱਲ ਕਰਨ ਦਿੰਦੀ। ਕਹਿੰਦੀ ਤੂੰ ਮਾਰਦਾ ਦਾਦੀ ਨੂੰ।
ਹਾਂ ਹਾਂ ਆਹੋ।
ਆਪ ਭਾਵੇਂ ਜੋ ਮਰਜ਼ੀ ਮੈਨੂੰ ਕਹਿ ਲੈ। ਹੈਂ?
ਜਾਮਾ ਭਲਾ।
ਤੂੰ ਮੇਰੇ ਨਾਲ ਮੈਂ ਫੋਨ ਤੇ ਗੱਲ ਨਹੀਂ ਕੀਤੀ।
ਬਣ ਗਿਆ ਹੀ ਆ। ਵੱਡਾ ਬਾਂਹ, ਵੱਡਾ ਹੱਥ ਪਾ, ਹੱਥ ਪਾ ਵਿੱਚ।
ਹਰਗੁਣ,
ਇੱਧਰ ਨੂੰ ਬਾਂਹ, ਇੱਧਰ ਜ਼ੋਰ ਦੀ ਨੱਪ ਨੱਪ ਠਾਂ। ਆ ਹੁਣ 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 ਬਣੇ ਆ, ਬਣੇ ਜ਼ਬਰਦਸਤ, ਇਹ ਜ਼ਬਰਦਸਤ ਬਣੇ। ਲੋ ਜਾ, ਹੈਡ ਸਹੀ, ਹੈਡ ਸਹੀ ਆ ਵੇਖਦਾ ਬਣ।
ਤੇਰੇ ਵਾਸਤੇ ਲੱਗ।
ਹੈਂ, ਖੇਡੀਏ ਸਾਰੇ ਜਾਣੇ?
ਆਲੂ ਖਾਈਏ।
ਚਲੋ ਚਲੋ ਖੇਡੀਏ।
ਉਹ Sandeep ਸੌਂ ਗਈ, ਉਹਨੂੰ ਕਰ Sandeep ਕਹਿ।
ਪਰ
ਮੈਂ ਕਰਨਾ।
ਕਿਉਂ ਖੇਡੀਏ?
ਆਜੋ।
ਚੱਲ, ਕੀ ਡਿਜ਼ਾਈਨ?
ਅੰਦਰ ਬੰਦਰ ਮਨ ਬੈਬੋ ਬੂਲਨ ਪੱਖੇ ਪੱਖਾ ਚਲਾ ਹੈ, ਭੂਖੇ ਵਾਲੇ ਹੈ।
अच्छा,
बेबी सोती है।
अच्छा, ऊपर पंखा चलता है, नीचे
नीचे में भी सोती है।
ऊपर पंखा चलता है नी।
नहीं, तुम लगा ऊपर पंखा चलता है, नीचे बिल्ली सोती है।
नहीं। बिल्ली।
सोते सोते भूख लगी, खा लो बेटा।
ते भूख लगी, भूख लगी।
<laughs> भूख ली।
खा बेटा मूंगफली,
करो बेटा भूख लगी।
मूंगफली में दाना नहीं।
वाह, हम तुम्हारे मामा नहीं हैं।
हम स्कूल जाएंगे।
हम तो हमारे मामा। बिल्ली गई मामा के पास।
हाँ।
ਮਾਮਾ ਗਿਆ ਪੰਜਾ ਵੱਲ।
अच्छा।
ਨਹੀਂ, ਬਿੱਲੀ ਨੇ ਮਾਰਿਆ ਪੰਜਾ,
ਬਿੱਲੀ ਨੇ ਮਾਰਿਆ ਪੰਜਾ,
ਮਾਮਾ ਹੋ ਗਿਆ।
ਗੰਜਾ।
ਆ। ਵੇਲੇ ਕਿੰਨਾ ਕੁ ਸਿੱਖ ਗਈ ਹੋਣਾ ਯਾਰ ਜੀ, ਹਨਾ?
ਹਾਂ।
ਪੋਇਮਾਂ ਬੋਲ ਲੈਂਦੀ ਹਨਾ, ਇਹ ਸਕੂਲ ਤੋਂ ਸਿੱਖਦੀ ਹੌਲੀ ਹੌਲੀ। ਚਲੋ ਜਾਚ ਆ ਜਾਊਗੀ ਯਾਰ, ਥੋੜਾ ਟਾਈਮ ਤੇ ਲੱਗਦਾ ਜੇ ਕਿੰਨਾ ਟਾਈਮ ਕਿਤੇ ਆ।
ਆਹ ਡਿਜ਼ਾਈਨ ਪੈ ਗਿਆ, ਕਿੱਡਾ ਸੋਹਣਾ, ਚੁੱਕ ਭਲਾ ਹੱਥ।
ਮੰਮੀ ਇਹਨੂੰ ਹੋ ਗਏ 2 ਮਹੀਨੇ ਕਿ ਸਕੂਲ ਜਾਂਦੀ ਨੂੰ?
ਆਹੋ ਏ।
ਲਗਾਤਾਰ ਮਹੀਨੇ।
ਇੱਧਰ ਇੱਧਰ।
ਲਗਾਤਾਰ ਜੇ ਗਿਣੀਏ ਤੇ ਮਹੀਨਾ ਹੀ ਹੈ ਹਨਾ?
ਹਾਂ।
ਹਨਾ, ਆਹ ਤੇ ਮਹੀਨੇ ਵਿੱਚ ਕਿੰਨਾ ਕੁ ਸਿੱਖ ਗਈ ਆ ਹਨਾ?
ਜਾਜੋ।
ਹੈਂ, ਚਲੋ ਆ ਗਏ।
ਲੱਗ ਗਏ। ਫੇਰ ਲੱਗ ਗਿਆ ਜੋ।
ਲਓ ਜੀ,
ਚਿੜੀ ਉੱਡ।
ਚਿੜੀ ਉੱਡ।
ਕੀੜੀ ਉੱਡ।
ਕਾਂ ਉੱਡ।
ਕਾਂ ਉੱਡ।
ਚੱਪਲ ਉੱਡ।
ਚੱਪਲ ਤੇ ਉੱਡਦੀ ਨਹੀਂ।
ਬੰਦਰ ਉੱਡ।
ਬੰਦਰ ਵੀ ਨਹੀਂ ਉੱਡਦਾ।
ਬੰਦਰ ਵੀ ਨਹੀਂ ਉੱਡਦਾ।
ਅੱਡ ਦਾ ਡਾਈ।
ਨਹੀਂ ਉੱਡਦਾ।
ਉੱਡਦਾ।
ਹੁਣ ਇਹਨੂੰ ਲੂਣ ਮਿਰਚ ਮਸਾਲਾ ਕਰੋ ਇਹਦੇ ਤੇ।
ਸਕੂਲ ਜਿੱਦਾਂ ਮਤਲਬ ਉਹ ਕਈ ਵਾਰੀ ਹੁੰਦਾ ਨੀ ਸ਼ਨੀਵਾਰ, ਉਹ ਸਿਖਾਉਂਦੇ ਆ ਵੀ ਇੰਜੋਏ ਵੀ ਕਰਦੇ ਆ ਬੱਚਿਆਂ ਦੇ ਵਿੱਚ, ਤੇ ਉਹ ਇਦਾਂ ਦੀਆਂ ਗੇਮਾਂ ਖੇਡਦੇ ਆ ਨਾ ਛੋਟੀਆਂ ਛੋਟੀਆਂ ਇਦਾਂ ਦੀਆਂ।
ਪਾਪਾ ਨੂੰ ਥੱਲੇ ਮਾਰ ਲਿਆ।
ਇਹ ਤੂੰ।
ਡੈਡੀ ਦਾ ਅੱਖਾਂ 'ਚ ਪਾਉਣ ਵਾਲਾ ਦਾਰੂ ਹੀ ਤੇ ਡੋਲਣ ਲੱਗੀ ਹੋਏ।
ਤੂੰ ਪਾਗਲ ਆ। ਇਹਨਾਂ ਨੇ ਦੋ ਦਾ ਮੋਹਨ ਨੂੰ ਠੰਡ ਪਾ ਲਿਆ।
ਇਹ ਕੀ ਮੂੰਹ ਤੇ ਲਾਇਆ ਨਹੀਂ?
ਨਹੀਂ, ਕੰਬਲ ਚ ਰੋੜਨ ਲੱਗੀ ਹੈ।
ਉਹ ਡਈ। ਕਿਹੜਾ ਕਿਹੜਾ ਡਿਆ ਵੇਖਣ ਪਾਕਿਸਤਾਨ ਦਾ ਮੈਚ? ਇੱਧਰ ਕਰੋ ਚੈੱਕ, ਮੈਚ ਚੱਲ ਰਿਹਾ ਪਾਕਿਸਤਾਨ ਦਾ। ਡੈਡੀ ਹੁਣੀ ਬੈਠੇ ਆ, ਲੰਮੇ ਪਏ ਆ, ਮੈਚ ਡੇ ਦੇਖਣ। ਵੇਖੋ ਹੁਣ ਕੀ ਬਣਦਾ। ਚੱਲ ਤਿਲਕ ਵਰਮਾ ਅੱਗੇ ਛੱਕਾ ਸੁੱਟਤਾ ਉਹਦਾ ਸ਼ੇਰ ਨੇ। ਚੱਲ ਚੱਲ, ਸਿੰਗਲ ਆ ਗਿਆ। ਲੈ ਡਰਾ ਹੋ ਗਿਆ ਮੈਚ। ਲੈ ਵੀ ਨਜ਼ਾਰੇ ਵੱਜ ਗਈ। ਲੈ ਇਹ ਨਹੀਂ ਨਹੀਂ ਨਹੀਂ, ਅਜੇ ਤਿੰਨ ਗੇਂਦਾਂ ਪਈਆਂ ਵਾ।
ਫੇਰ ਹੁਣ ਇੱਕ ਇੱਕ ਹੋ ਗਿਆ।
ਡਰਾ ਹੋ ਗਿਆ ਮੈਚ, ਮਤਲਬ ਬਰਾਬਰ ਹੋ ਗਿਆ। ਅਜੇ ਤਿੰਨ ਗੇਂਦਾਂ ਪਈਆਂ ਵਾ। ਰਿੰਕੂ ਸਿੰਘ ਆ ਗਈ। ਇਹ ਵੀ ਅੱਜ ਗੇਮ ਦੇ ਖੇਡ ਲੂਗਾ ਕਿ ਨਹੀਂ?
ਹੂੰ।
ਲੈ ਵੇ ਓ ਜੀ ਸ਼ੇਰਾ, ਰਿੰਕੂ ਸਿੰਘ ਨੇ ਨੰਦ ਬੰਤੇ ਆ।
ਚੌਕਾ ਮਾਰ। ਚੌਕਾ ਮਾਰ।
ਚੌਕਾ ਚੌਕਾ, ਜਿੱਤ ਗਈ ਇੰਡੀਆ। ਜੀ ਸ਼ੇਰਾ, ਤਿਲਕ ਵਰਮਾ ਨੇ ਲਿਆਤੀ ਹਨੇਰੀ ਹੈ ਇੱਧਰ।
ਨਾ ਕੋਈ ਕਿੱਦਾਂ ਜਾਏਗਾ, ਚੱਲ ਮਾਰ। ਹਾਂ ਹਾਂ, ਚੱਲ ਪਾ ਮਾਰ ਕਿੱਦਾਂ।
ਵੇਖ ਜੀ, ਉਧਰ ਉਹ ਰੋਣ ਡਿਆ ਪਿਆ ਉਹਨਾਂ ਦਾ ਕੋਚ।
ਹਾਂ।
ਨਜ਼ਾਰੇ ਬੰਤੇ ਵੀ।
ਫਾਈਨਲ ਹੋ।
150 ਬਣਾ ਦੇ।
ਸਾਰੇ ਜਾਣਿਆਂ ਨੂੰ ਵਧਾਈਆਂ ਬਈ, ਫਾਈਨਲ ਹੀ ਅੱਜ, ਫਾਈਨਲ ਜਿੱਤ ਗਿਆ ਇੰਡੀਆ।
ਲੱਖ ਲੱਖ ਵਧਾਈਆਂ, ਮੁਬਾਰਕਾਂ ਲੱਖ ਲੱਖ।
ਹੈਂ?
ਇੰਡੀਆ ਦੇ ਵਿੱਚ ਵਸਦੇ, ਬਾਹਰ ਵਸਦੇ ਸਭ ਇੰਡੀਆ ਵਾਸੀਆਂ ਨੂੰ ਲੱਖ ਲੱਖ ਕਰੋੜ ਕਰੋੜ ਵਧਾਈਆਂ।
ਹੋਰ ਕੀ। ਉਧਰ ਕਿਆ ਅਸਤਬਾਜੀ ਚੱਲਣ ਲੱਗ ਪਈ
ਇਹ ਕਿੱਥੋਂ ਬਾਤ?
ਹੈਂ।